Sangrur seat ਤੋਂ Bhagwant Maan ਅੱਗੇ ਚੱਲ ਰਹੇ ਨੇ ਤੇ ਇਸ ਸੀਟ ਤੋਂ ਫੋਨ ਲਾਈਨ ਤੇ ਸਾਡੇ ਨਾਲ ਜੁੜ ਗਈ ਹੈ ਤਨੀਸ਼ਾ ਚੌਹਾਨ। ਤਨੀਸ਼ਾ, ਇੱਥੇ ਦੇ ਸਿਆਸੀ ਸਮੀਕਰਨ ਕੀ ਕਹਿ ਰਹੇ ਨੇ?
ਸ਼ਗੁਫਤਾ, ਆਮ ਆਦਮੀ ਪਾਰਟੀ ਸੰਗਰੂਰ ਦੀ ਜੇਕਰ ਗੱਲ ਕਰੀਏ ਤਾਂ ਬਹੁਤ ਹੀ ਅੱਛਾ ਆਮ ਆਦਮੀ ਪਾਰਟੀ ਦੇ ਪਰਫਾਰਮੈਂਸ ਜਿਹੜੀ ਹੈ ਸਾਹਮਣੇ ਆ ਰਹੀ ਹੈ। ਮਾਰਜਨ ਜਿਹੜਾ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਲੀਡ ਕਰ ਰਹੇ ਨੇ ਤੇ ਮਾਰਜਨ 88,000 ਬਹੁਤ ਹੀ ਵੱਡਾ ਮਾਰਜਨ ਹੈ, ਇਸ ਤੋਂ ਅੱਗੇ ਨੇ। ਹੁਣ ਤੱਕ ਭਗਵੰਤ ਮਾਨ ਦੇ ਖਾਤੇ ਦੇ ਵਿੱਚ 1,90,992 ਵੋਟ ਪੈ ਚੁੱਕੇ ਨੇ। ਜੇਕਰ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੇ ਸੁਖਦੇਵ ਸਿੰਘ ਢੀਂਡਸਾ, ਜੋ ਕਿ ਪੂਰਵ ਸਾਂਸਦ ਵੀ ਰਹਿ ਚੁੱਕੇ ਨੇ, ਉਹਨਾਂ ਨੂੰ ਮਹਿਜ਼ ਅਜੇ 1,14,134 ਵੋਟ ਮਿਲੇ ਨੇ। ਤੇ ਉੱਥੇ ਕਾਂਗਰਸ ਦੇ ਵਿਜੇ ਇੰਦਰ ਸਿੰਗਲਾ, ਜੋ ਕਿ ਮੌਜੂਦਾ ਐਮਪੀ ਵੀ ਨੇ, ਉਹਨਾਂ ਨੂੰ ਤਾਂ ਬਹੁਤ ਹੀ ਘੱਟ 68,938 ਵੋਟ ਮਿਲੇ ਨੇ। ਸੋ ਲਗਭਗ 88,000 ਦੀ ਲੀਡ ਜਿਹੜੀ ਹੈ, ਬਹੁਤ ਹੀ ਵੱਡੀ ਲੀਡ, ਬਹੁਤ ਵੱਡਾ ਮਾਰਜਨ ਜਿਹੜਾ ਹੈ ਹਜੇ ਤੱਕ ਆਮ ਆਦਮੀ ਪਾਰਟੀ ਦੀ ਸੰਗਰੂਰ ਸੀਟ ਨੂੰ ਮਿਲਿਆ। ਭਗਵੰਤ ਮਾਨ ਜਿਹੜੇ ਨੇ ਕਾਫੀ ਖੁਸ਼ ਨਜ਼ਰ ਆ ਰਹੇ ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਪੂਰਾ, ਉਹ ਹਰ ਇੱਕ ਏਟੀਐਮ, ਹਰ ਇੱਕ ਈਵੀਐਮ ਮਸ਼ੀਨ ਦੇ ਉੱਤੇ ਅੱਗੇ ਨੇ, ਸੋ ਉਹਨਾਂ ਨੂੰ ਪੂਰਾ ਯਕੀਨ ਹੈ ਕਿ ਬਹੁਤ ਹੀ ਵੱਡਾ ਮਾਰਜਨ ਐਂਡ ਤੱਕ ਆਏਗਾ। ਹੁਣ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਕਾਰਜਕਰਤਾ ਨੇ ਕਾਫੀ ਉਤਸ਼ਾਹਿਤ ਨੇ ਤੇ ਉਹਨਾਂ ਵੱਲੋਂ ਸੈਲੀਬ੍ਰੇਸ਼ਨ ਜਿਹੜੀਆਂ ਨੇ ਉਹ ਥੋੜੀ ਬਹੁਤ ਸ਼ੁਰੂ ਹੋ ਚੁੱਕੀਆਂ ਨੇ। ਤੇ ਜੇਕਰ ਗੱਲ ਕਰੀਏ ਦੂਸਰੀ ਪਾਰਟੀਆਂ ਦੀ ਤੇ ਉਹ ਪਹਿਲਾਂ ਕਾਊਂਟਿੰਗ ਸੈਂਟਰ ਤੋਂ ਹੀ ਕਾਊਂਟਿੰਗ ਸੈਂਟਰ ਦੇ ਵਿੱਚ ਵੀ ਨਜ਼ਰ ਨਹੀਂ ਆ ਰਹੇ ਨੇ, ਕਿਉਂਕਿ ਆਪਣੀ ਹਾਰ ਉਹਨਾਂ ਨੂੰ ਸਾਫ਼ ਨਜ਼ਰ ਆ ਰਹੀ ਹੈ, ਕਿਉਂਕਿ ਮਾਰਜਨ ਬਹੁਤ ਹੀ ਵੱਡਾ, ਕੋਈ 4-5 ਹਜ਼ਾਰ ਜਾਂ 10,000 ਦਾ ਮਾਰਜਨ ਨਹੀਂ, ਲਗਭਗ 88,000 ਦਾ ਮਾਰਜਨ, ਬਹੁਤ ਹੀ ਵੱਡਾ ਮਾਰਜਨ ਸ਼ਗੁਫਤਾ ਨਜ਼ਰ ਆ ਰਿਹਾ। ਤੇ ਪੰਜਾਬ ਦੀ ਇਹ ਪਹਿਲੀ ਸੀਟ ਹੋਏਗੀ ਜਿਸ ਦੇ ਵਿੱਚ ਆਮ ਆਦਮੀ ਪਾਰਟੀ ਇੰਨੀ ਵੱਡੀ ਲੀਡ ਜਿਹੜੀ ਹੈ ਹੁਣ ਤੱਕ ਲਿਆ ਪਾ ਰਹੀ ਹੈ। 3 ਰਾਊਂਡ ਹੋ ਚੁੱਕੇ ਨੇ ਤੇ ਬਹੁਤ ਹੀ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਅੱਗੇ ਨੇ। ਤੇ ਸਾਡੇ ਉਹਨਾਂ ਨਾਲ ਗੱਲਬਾਤ ਹੋਈ ਹੈ ਤਾਂ ਕਹਿ ਰਹੇ ਨੇ ਕਿ ਉਹਨਾਂ ਨੂੰ ਪਹਿਲਾਂ ਹੀ ਇਸ ਚੀਜ਼ ਦਾ ਪੂਰਾ ਭਰੋਸਾ ਸੀ ਤੇ ਪੰਜਾਬ ਦੇ ਵਿੱਚ ਉਹਨਾਂ ਨੇ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਜ਼ੀਰੋ ਅੰਕਿਆ ਤੇ ਕਿਹਾ ਕਿ ਕਾਂਗਰਸ ਜ਼ਰੂਰ ਥੋੜਾ ਬਹੁਤ ਕਰ ਲੇਗੀ, ਲੇਕਿਨ ਬੀਜੇਪੀ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਬਿਲਕੁਲ ਜ਼ੀਰੋ ਹੈ, ਕਹਿਣਾ ਹੈ ਭਗਵੰਤ ਮਾਨ ਦਾ।
ਜੀ ਤਨੀਸ਼ਾ, ਇਸ ਜਾਣਕਾਰੀ ਲਈ ਸ਼ੁਕਰੀਆ। ਤੇ ਸੰਗਰੂਰ ਸੀਟ ਤੋਂ ਭਗਵੰਤ ਮਾਨ ਅੱਗੇ ਚੱਲ ਰਹੇ ਨੇ।